ਜੇਕਰ ਤੁਸੀਂ ਕਈ ਵਾਰੀ ਫਲਦਾਰ ਬੂਟੇ ਲਾ ਚੁੱਕੇ ਹੋ ਪਰ ਤੁਹਾਨੂੰ ਜਿਹੜੀ ਉਹਦੇ ਵਿੱਚ ਸਫਲਤਾ ਨਹੀਂ ਮਿਲ ਰਹੀ, ਤਾਂ ਉਹਦੇ ਪਿੱਛੇ ਜਿਹੜੇ ਚਾਰ ਪੰਜ ਕਾਰਨ ਹੋ ਸਕਦੇ ਹੈਗੇ। ਸਭ ਤੋਂ ਪਹਿਲਾ ਮੁੱਖ ਕਾਰਨ ਇਹ ਹੁੰਦਾ ਕਿ ਜਿਹੜਾ ਫਲਦਾਰ ਬੂਟਿਆਂ ਦੇ ਵਿੱਚ ਜੇ ਤੁਹਾਨੂੰ ਚੰਗੀ ਕਿਸਮ ਨਹੀਂ ਮਿਲੀ ਤਾਂ ਜਿਹੜਾ ਤੁਹਾਡਾ ਫਲਦਾਰ ਬੂਟਾ ਲਾਉਣਾ ਬੇਅਰਥ ਜਾਂਦਾ ਹੈਗਾ। ਉਹਦਾ ਮੁੱਖ ਕਾਰਨ ਇਹ ਹੋ ਜਾਂਦਾ ਕਿ ਜਿਵੇਂ ਚੰਗੀ ਕਿਸਮ ਨਾ ਮਿਲਣ ਕਰਕੇ ਇੱਕ ਤਾਂ ਬੂਟੇ ਦੀ ਗਰੋਥ ਨਹੀਂ ਕਈ ਵਾਰ ਸਹੀ ਹੁੰਦੀ, ਕਈ ਵਾਰ ਬੂਟਾ ਵੱਧ ਜਾਂਦਾ, ਉਦੋਂ ਬਾਅਦ ਫਲ ਨਹੀਂ ਸਹੀ ਆਉਂਦਾ, ਜਾਂ ਫਿਰ ਇੱਦਾਂ ਹੁੰਦਾ ਕਿ ਫਲ ਆ ਜਾਂਦਾ ਹੈਗਾ ਪਰ ਫਲ ਦਾ ਜਿਹੜਾ ਟੇਸਟ ਨਹੀਂ ਬਣਦਾ ਹੈਗਾ। ਇੱਦਾਂ ਦੀਆਂ ਸਮੱਸਿਆਵਾਂ ਫਲਦਾਰ ਬੂਟਿਆਂ ਦੇ ਵਿੱਚ ਉਸ ਸਮੇਂ ਆਉਂਦੀਆਂ ਨੇ ਜਦੋਂ ਆਪਾਂ ਨੂੰ ਫਲਦਾਰ ਬੂਟਿਆਂ ਦੀਆਂ ਕਿਸਮਾਂ ਬਾਰੇ ਜਿਹੜੀ ਜਾਣਕਾਰੀ ਨਹੀਂ ਹੁੰਦੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਲਦਾਰ ਬੂਟਿਆਂ ਦੀਆਂ ਜਿਹੜੀਆਂ ਮੋਟੀਆਂ-ਮੋਟੀਆਂ ਅੱਠ ਦਸ ਕਿਸਮਾਂ ਗੀਆਂ ਉਹਨਾਂ ਬਾਰੇ ਗੱਲਬਾਤ ਕਰਾਂਗੇ, ਤੇ ਉਹ ਸਾਰੀਆਂ ਕਿਸਮਾਂ ਜਿਹੜੀਆਂ ਆਪਣੇ ਕੋਲ ਫਾਰਮ ਦੇ ਉੱਪਰ ਮੌਜੂਦ ਹੈਗੀਆਂ ਨੇ, ਪਹਿਲਾਂ ਉਹਨਾਂ ਦੇ ਉੱਪਰ ਆਪਾਂ ਟਰਾਇਲ ਲਾਏ ਹੈਗੇ, ਲੱਗੀਆਂ ਨੇਗੀਆਂ, ਫਿਰ ਫਲ ਆਉਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਜਿਹੜੀਆਂ ਉਹ ਵੇਚਣੀਆਂ ਸ਼ੁਰੂ ਕੀਤੀਆਂ ਨੇਗੀਆਂ। ਸਿਰਫ ਤੇ ਸਿਰਫ ਉਹ ਕਿਸਮਾਂ ਵੇਚਦੇ ਜਿਨ੍ਹਾਂ ਦੇ ਆਪਾਂ ਤਜਰਬੇ ਕੀਤੇ ਆ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀਆਂ ਦਿੱਤੀਆਂ ਗਈਆਂ ਨੇਗੀਆਂ। ਸੋ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਇਹ ਕਿਸਮਾਂ ਬਾਰੇ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਆਖਰ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਦਿੱਤੀ ਗਈ ਜਾਣਕਾਰੀ ਹੋਰ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਕਿ ਫਲਦਾਰ ਬੂਟੇ ਲਾ ਕੇ ਕਾਫੀ ਨੁਕਸਾਨ ਝੱਲ ਚੁੱਕੇ ਨੇ ਤੇ ਇਸ ਵਾਰ ਉਹਨਾਂ ਦਾ ਨੁਕਸਾਨ ਨਾ ਹੋਵੇ, ਉਹ ਚੰਗੀਆਂ ਕਿਸਮਾਂ ਲੈ ਕੇ ਲਾ ਲੈਣ ਜੀ। ਸੋ ਪਹਿਲੀ ਗੱਲ ਕਰੀਏ ਆਪਾਂ ਜਿਵੇਂ ਚੀਕੂ ਦੇ ਵਿੱਚ, ਚੀਕੂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈਗੀ ਚੀਕੂ ਦੀਆਂ ਕੁਛ ਕੁ ਜਿਹੜੀਆਂ ਬਾਹਰਲੀਆਂ ਸਟੇਟਾਂ ਦੀਆਂ ਕਿਸਮਾਂ ਤੁਹਾਨੂੰ ਦੇ ਦਿੱਤੀਆਂ ਜਾਂਦੀਆਂ ਨੇਗੀਆਂ ਤੇ ਉਹਨਾਂ ਦੇ ਉੱਪਰ ਫੁੱਲ ਆਉਂਦਾ ਗਾ, ਛੋਟਾ ਫਲ ਬਣਦਾ ਤੇ ਝੜ ਜਾਂਦਾ ਗਾ। ਇਸ ਤਰ੍ਹਾਂ ਹਰ ਸਾਲ ਹੁੰਦਾ ਰਹਿੰਦਾ ਗਾ, ਉਮੀਦ ਰਹਿੰਦੀ ਹੈ ਕਿ ਫਲ ਆਊਗਾ ਪਰ ਫਲ ਨਹੀਂ ਆਉਂਦਾ। ਸੋ ਚੀਕੂ ਦੀ ਇੱਕੋ ਇੱਕ ਬਹੁਤ ਵਧੀਆ ਕਿਸਮ ਜਿਹੜੀ ਤੇ ਆਪਾਂ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ, ਲਗਭਗ ਪੰਜ ਛੇ ਸਾਲਾਂ ਤੋਂ ਕੰਮ ਕਰ ਰਹੇ ਹਾਂ, ਕਾਲੀ ਪੱਤੀ ਵੈਰਾਈਟੀ ਹੈਗੀ ਉਹ। ਕੁਛ ਲੋਕ ਉਹਨੂੰ ਕਾਲਾ ਪੱਤੀ ਵੀ ਕਹਿ ਦਿੰਦੇ ਆ, ਕੁਛ ਕਾਲੀ ਪੱਤੀ ਕਹਿੰਦੇ ਹੈਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਜਿਹੜੀ ਉਹ ਰਿਕਮੈਂਡਡ ਹੈਗੀ ਹੈ, ਯਾਨੀ ਕਿ ਉਹਨਾਂ ਦੁਆਰਾ ਉਹਦੀ ਸਿਫਾਰਸ਼ ਕੀਤੀ ਜਾਂਦੀ ਹੈਗੀ। ਸੋ ਚੀਕੂ ਦੀ ਤੁਸੀਂ ਕਾਲੀ ਪੱਤੀ ਵੈਰਾਈਟੀ ਜਿਹੜੀ ਲਾ ਕੇ ਵਧੀਆ ਫਲ ਲੈ ਸਕਦੇ ਹੋਗੇ। ਦੂਸਰੀ ਗੱਲ ਕਰ ਲਈਏ ਜੀ ਆਪਾਂ ਅੰਬ ਦੇ ਵਿੱਚ, ਅੰਬ ਦੇ ਵਿੱਚ ਜਿਹੜੀਆਂ ਪੁਰਾਣੀਆਂ ਆਪਣੀ ਰਵਾਇਤੀ ਵੈਰਾਈਟੀਆਂ ਨੇਗੀਆਂ, ਜਿਹਦੇ 'ਚ ਲੰਗੜਾ ਤੇ ਦੁਸ਼ਹਿਰੀ, ਚੌਸਾ, ਇਹ ਤਿੰਨ ਚਾਰ ਵੈਰਾਈਟੀਆਂ। ਅਮਰਪਾਲੀ ਬਾਰੇ ਵੀ ਕਾਫੀ ਗੱਲ ਹੁੰਦੀ ਰਹਿੰਦੀ ਹੈ ਪਰ ਅਮਰਪਾਲੀ 'ਤੇ ਆਪਣਾ ਖਾਸ ਕੋਈ ਤਜਰਬਾ ਨਹੀਂ ਹੈਗਾ ਗਾ। ਬਾਕੀ ਲੰਗੜਾ, ਦੁਸ਼ਹਿਰੀ ਇਹਨਾਂ ਦੇ ਵਧੀਆ ਨਤੀਜੇ ਜਿਹੜੇ ਆਪਾਂ ਨੂੰ ਮਿਲ ਰਹੇ ਨੇਗੇ। ਸੋ ਇਹ ਦੂਸਰੀ ਵੈਰਾਈਟੀਆਂ ਅੰਬ ਦੇ ਵਿੱਚ ਲਾ ਸਕਦੇ ਹੋਗੇ। ਜਾਮਣ ਦੇ ਵਿੱਚ ਕੋਈ ਖਾਸ ਵੈਰਾਈਟੀ ਹਜੇ ਤੱਕ ਨਹੀਂ ਆ ਸਕੇਗੀ ਜਿਹੜੀ ਕਿ ਆਪਣੇ ਖੇਤੀਬਾੜੀ ਯੂਨੀਵਰਸਿਟੀ ਦੁਆਰਾ ਜਾਂ ਕਿਸੇ ਹੋਰ ਅਦਾਰੇ ਦੁਆਰਾ ਜਿਹੜੀ ਸਿਫਾਰਸ਼ ਕੀਤੀ ਜਾਂਦੀ ਹੋਵੇ, ਪਰ ਫਿਰ ਵੀ ਆਪਾਂ ਇੱਕ ਗ੍ਰਾਫਟਡ ਜਾਮਣ ਦੇ ਉੱਪਰ ਕੰਮ ਕਰ ਰਹੇ ਹਾਂਗੇ ਥੋੜ੍ਹੇ ਸਮੇਂ ਤੋਂ ਤੇ ਉਹਦੇ ਨਤੀਜੇ ਸੋਹਣੇ ਆ ਰਹੇ ਆ। ਸੋ ਉਹ ਗ੍ਰਾਫਟਡ ਜਾਮਣ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜੂਗੀ। ਇਹਦੇ ਵਿੱਚ ਹੀ ਆਪਾਂ ਇੱਕ ਗੱਲ ਜੋੜਨਾ ਚਾਹੁੰਦੇ ਹਾਂ ਕਿ ਜੇ ਪਤੇ ਦੀ ਗੱਲ ਕਰੀਏ ਤਾਂ ਤੁਸੀਂ ਕਿੱਥੇ ਆਉਣਾ ਗਾ, ਪਿੰਡ ਕੁੱਤੀਵਾਲ ਖੁਰਦ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ। ਬਠਿੰਡਾ ਮਾਨਸਾ ਰੋਡ ਦੇ ਉੱਪਰ ਮੌੜ ਮੰਡੀ ਤੋਂ ਲਗਭਗ ਜਿਹੜਾ ਛੇ ਕੁ ਕਿਲੋਮੀਟਰ ਸਾਈਡ 'ਤੇ ਇਹ ਪਿੰਡ ਰਹਿ ਜਾਂਦਾ ਹੈਗਾ। ਫਾਰਮ ਦੇ ਉੱਪਰ ਆ ਕੇ ਤੁਹਾਨੂੰ ਇਹ ਕਿਸਮਾਂ ਮਿਲ ਸਕਦੀਆਂ ਨੇਗੀਆਂ, ਕਿਉਂਕਿ ਡਿਲੀਵਰੀ ਦਾ ਫਿਲਹਾਲ ਆਪਣੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਸੋ ਤੁਸੀਂ ਫਾਰਮ ਦੇਖੋ, ਕਿਸਮਾਂ ਦੇ ਨਤੀਜੇ ਵੀ ਦੇਖ ਸਕਦੇ ਹੋ, ਕਿਵੇਂ ਦੇ ਬੂਟੇ ਹੈਗੇ ਇਹਨਾਂ ਦੇ, ਤੇ ਫਲ ਵੀ ਕਾਫੀ ਸਾਰੀਆਂ ਕਿਸਮਾਂ ਤੇ ਆਇਆ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜੀਆਂ ਇਹ ਫਲਦਾਰ ਕਿਸਮਾਂ ਸਾਡੇ ਕੋਲੋਂ ਖਰੀਦ ਸਕਦੇ ਹੋ। ਸੋ ਇਸ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ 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 ਕਿ ਹਾਰਟੀਕਲਚਰ ਜਾਂ ਬਾਗਬਾਨੀ ਦੀ ਫਸਲ ਹੇਠ ਜਿਹੜਾ ਰਕਬਾ ਹੈਗਾ, ਉਹ ਹੈਗੀ ਹੈਗੀ ਕਿੰਨੂ ਜਾਤੀ ਜਾਂ ਨਿੰਬੂ ਜਾਤੀ। ਇਹ ਨਿੰਬੂ ਜਾਤੀ ਦੇ ਅਧੀਨ ਤੁਸੀਂ ਸੰਤਰਾ, ਮਾਲਟਾ, ਚਕੋਤਰਾ, ਮਿੱਠਾ, ਮਸੰਮੀ, ਨਿੰਬੂ, ਇਹ ਸਾਰੇ ਜਿਹੜੀਆਂ ਵੈਰਾਈਟੀਆਂ ਯਾਨੀ ਕਿ ਲਾ ਸਕਦੇ ਹੋਗੇ। ਯਾਨੀ ਕਿ ਇਹ ਇੱਕ ਤਰ੍ਹਾਂ ਦੀਆਂ ਕਿਸਮਾਂ ਨੇਗੀਆਂ, ਇਹਨਾਂ ਦੇ ਗਾਹਾਂ ਜਿਹੜੀਆਂ ਵੈਰਾਈਟੀਆਂ ਉਹ ਹੈਗੀਆਂ ਨੇ, ਜਿਵੇਂ ਸੰਤਰੇ ਦੇ ਵਿੱਚ ਤੁਸੀਂ ਡਬਲਯੂ ਮਾਰਕੀਟ ਲਾ ਸਕਦੇ ਹੋਗੇ, ਸੰਤਰੇ ਦੇ ਵਿੱਚ ਕਿੰਨੂ ਆ ਜਾਂਦਾ, ਸੰਤਰੇ ਦੇ ਵਿੱਚ ਡੇਜੀ ਆ ਜਾਂਦਾ, ਇਹ ਤਿੰਨ ਕਿਸਮਾਂ ਸੰਤਰੇ ਦੇ ਵਿੱਚ ਲਾ ਸਕਦੇ ਹੋ। ਮਾਲਟੇ ਦੇ ਵਿੱਚ ਤੁਸੀਂ ਆਰਲੀ ਗੋਲਡ ਲਾ ਸਕਦੇ ਹੋਗੇ, ਮਾਲਟਾ ਬਲੰਸ਼ੀਆ ਲਾ ਸਕਦੇ ਹੋ, ਬਲੰਸ਼ੀਆ ਅਲੱਡਾ ਲਾ ਸਕਦੇ ਹੋਗੇ। ਇਸ ਤੋਂ ਇਲਾਵਾ ਬਲੱਡ ਰੈੱਡ ਮਾਲਟਾ ਤੁਸੀਂ ਲਾ ਸਕਦੇ ਹੋਗੇ। ਇਹ ਸਾਰੀਆਂ ਜਿਹੜੀਆਂ ਕਿਸਮਾਂ ਤੁਸੀਂ ਲਾ ਸਕਦੇ ਹੋਗੇ ਮਾਲਟੇ ਦੇ ਵਿੱਚ। ਇਸ ਤੋਂ ਬਿਨਾਂ ਚਕੋਤਰੇ ਦੇ ਵਿੱਚ ਜਿਹੜੀ ਰੈੱਡ ਬਲਸ਼ ਵੈਰਾਈਟੀ ਹੈਗੀ, ਆਪਾਂ ਮੇਨ ਉਹਦੇ ਤੇ ਕੰਮ ਕਰਦੇ ਹੈਗੇ। ਸੋ ਤੁਸੀਂ ਰੈੱਡ ਬਲਸ਼ ਵੈਰਾਈਟੀ ਜਿਹੜੀ ਲਾ ਸਕਦੇ ਹੋਗੇ ਚਕੋਤਰੇ ਦੀ। ਤੇ ਇਹ ਤੋਂ ਬਾਅਦ ਜਿਹੜੀ ਗੱਲ ਕਰੀਏ ਆਪਾਂ ਮਿੱਠਾ, ਮਿੱਠਾ ਇੱਕ ਲੋਕਲ ਜਿਹੜਾ ਪੁਰਾਣੀ ਵੈਰਾਈਟੀ ਹੈਗੀ, ਉਹ ਵੀ ਤੁਸੀਂ ਜਿਹੜੀ ਲਾ ਸਕਦੇ ਹੋ, ਜਿਹੜੀ ਕਿ ਨੌਵੇਂ ਮਹੀਨੇ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈ। ਨਿੰਬੂ ਦੇ ਵਿੱਚ ਦੋ ਕਿਸਮਾਂ, ਜਿਹਦੇ 'ਚ ਬਾਰਾਂਮਾਸੀ ਤੇ ਕਾਗਜ਼ੀ, ਤੀਜੀ ਕਿਸਮ ਕੁੰਭਘਾਟ ਆ ਜਾਂਦੀ ਆ। ਬਾਰਾਂਮਾਸੀ ਸਾਰਾ ਸਾਲ ਲੱਗਦਾ, ਕਾਗਜ਼ੀ ਜਿਹੜਾ ਸਿਰਫ ਤੇ ਸਿਰਫ ਜਿਹੜਾ ਗਰਮੀਆਂ ਦੇ ਵਿੱਚ ਜ਼ਿਆਦਾ ਲੱਗਦਾ ਹੈਗਾ, ਤੇ ਕੁੰਭਘਾਟ ਆ ਜਿਹੜਾ ਉਹ ਇਸ ਤੋਂ ਬਾਅਦ ਜਿਵੇਂ ਕਿ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਫਲ ਪੱਕ ਕੇ ਤਿਆਰ ਹੁੰਦਾ ਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਇਹਨਾਂ ਕਿਸਮਾਂ ਬਾਰੇ ਗੱਲਬਾਤ ਕੀਤੀ ਹੈ, ਸਾਰੀਆਂ ਕਿਸਮਾਂ ਆਪਣੇ ਕੋਲ ਮੌਜੂਦ ਹੈਗੀਆਂ ਨੇ। ਪਹਿਲਾਂ ਇਹਨਾਂ ਦੇ ਤੁਸੀਂ ਨਤੀਜੇ ਵੀ ਦੇਖ ਸਕਦੇ ਹੋ, ਇਹਨਾਂ ਉੱਪਰ ਫਲ ਆਉਂਦਾ ਗਾ। ਇੱਥੇ ਇੱਕ ਅਨਾਰ ਬਾਰੇ ਗੱਲ ਕਰਨੀ ਜਿਹੜੀ ਜ਼ਰੂਰੀ ਇਸ ਕਰਕੇ ਹੋ ਜਾਂਦੀ ਹੈ ਕਿ ਬਾਜ਼ਾਰ ਦੇ ਵਿੱਚੋਂ ਅਨਾਰ ਕਾਫੀ ਮਹਿੰਗਾ ਮਿਲਦਾ। ਖੇਤੀਬਾੜੀ ਯੂਨੀਵਰਸਿਟੀ ਗਣੇਸ਼ ਵੈਰਾਈਟੀ ਤੇ ਇੱਕ ਕੰਧਾਰੀ ਵੈਰਾਈਟੀ ਇਹਨਾਂ ਤੇ ਕੰਮ ਕਰਦੀ ਹੈ, ਪਰ ਆਪਾਂ ਨੂੰ ਉਹਨਾਂ ਦੇ ਨਤੀਜੇ ਸਹੀ ਨਾ ਮਿਲਣ ਕਰਕੇ ਆਪਾਂ ਜਿਹੜਾ ਭਗਵਾਂ ਅਨਾਰ ਤੇ ਇਹ ਤੋਂ ਬਿਨਾਂ ਮਰਦੁੱਲਾ, ਇਹ ਦੋ ਕਿਸਮਾਂ ਤੇ ਕੰਮ ਕਰ ਰਹੇ ਹਾਂ। ਉਹਨਾਂ ਦੇ ਵੀ ਸੋਹਣੇ ਨਤੀਜੇ ਆਪਾਂ ਨੂੰ ਫਾਰਮ ਦੇ ਉੱਪਰ ਮਿਲੇ ਨੇ। ਤੁਸੀਂ ਇਹ ਦੋ ਕਿਸਮਾਂ ਅਨਾਰ ਦੇ ਵਿੱਚ ਲਾ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਤੁਹਾਡੇ ਜਿਹੜੀ ਕੰਮ ਆਊਗੀ, ਤੇ ਕਿਸੇ ਵੀ ਤਰ੍ਹਾਂ ਦਾ ਸਵਾਲ ਤੁਸੀਂ ਕਮੈਂਟ ਰਾਹੀਂ ਸਾਨੂੰ ਪੁੱਛ ਸਕਦੇ ਹੋਗੇ। ਇਸ ਤੋਂ ਇਲਾਵਾ ਤੁਸੀਂ ਆਪਣਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਉਹ ਵੀ ਕਮੈਂਟ ਰਾਹੀਂ ਸਾਨੂੰ ਦੇ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।